ਕਬੀਲਦਾਰੀ ਦੇ ਗਧੀ ਗੇੜ ‘ਚ ਉਲਝਿਆ ਬੰਦਾ ਟੱਬਰ ਦਾ ਨੂਣ ਤੇਲ ਪੂਰਾ ਕਰਦਾ ਕਰਦਾ ਈ ਲੱਕੜਾਂ ‘ਚ ਚਲਾ ਜਾਂਦਾ। ਇਸ ਮਿਆਰ ਤੋਂ ਉੱਚੇ ਉੱਠੇ ਬੰਦੇ ਇਤਿਹਾਸ ਸਿਰਜਦੇ ਨੇ। ਭਾਈ ਧੰਨਾ ਸਿੰਘ ਚਹਿਲ ਮਹਾਰਾਜੇ ਪਟਿਆਲੇ ਦਾ ਡਰਾਇਵਰ ਸੀ। ਅੰਮ੍ਰਿਤ ਛਕਿਆ ਤੇ ਸਿੰਘ ਸਜਿਆ। ਨੌਕਰੀ ਤੋਂ ਅਸਤੀਫਾ ਦੇ ਕੇ ਸਾਈਕਲ ਤੇ ਗੁਰਧਾਮਾਂ ਦੇ ਦਰਸ਼ਨ ਕਰਨ ਨਿੱਕਲਿਆ। 1930 ਤੋਂ ਲੈ ਕੇ 1935 ਤੱਕ 5 ਸਾਲ ਸਾਈਕਲ ਤੇ ਯਾਤਰਾ ਕੀਤੀ। ਨਕਸ਼ੇ ਦਾ ਧਿਆਨ ਧਰੋ, ਕਸ਼ਮੀਰ ਤੋਂ ਨੰਦੇੜ ਤੱਕ। ਓਧਰ ਪਟਨਾ, ਚਿਟਾਗਾਂਗ, ਅਸਾਮ ਤੋਂ ਲੈ ਕੇ ਪਿਸ਼ੌਰ, ਜਮਰੌਦ ਤੱਕ ਪੈਡਲ ਮਾਰਿਆ। 25 ਸਾਲ ਦੀ ਉਮਰ ‘ਚ ਬੋਝੇ 25 ਰੁਪਏ ਪਾ ਕੇ ਸਫਰ ਸ਼ੁਰੂ ਕੀਤਾ ਸੀ। ਪੂਰਨ ਗੁਰਸਿੱਖ ਭਾਈ ਸਾਬ੍ਹ ਦੇ ਸਾਈਕਲ ਦੇ ਹੈਂਡਲ ਨਾਲ ਖੜ੍ਹੇ ਦਾਅ 3.5 ਫੁੱਟੀ ਕਿਰਪਾਨ ਬੰਨ੍ਹੀ ਹੁੰਦੀ ਸੀ। ਉਦੋਂ ਕਈ ਰਿਆਸਤਾਂ ਵਿੱਚ ਕਿਰਪਾਨ ਲਈ ਲਸੰਸ ਚਾਹੀਦਾ ਸੀ। ਧੰਨਾ ਸਿੰਘ ਨੇ ਲੰਮਾ ਸਮਾਂ ਸਾਈਕਲ ਚਲਾ ਕੇ 1600 ਗੁਰਧਾਮਾਂ ਦੇ ਦਰਸ਼ਨ ਕੀਤੇ। ਜੰਗਲਾਂ, ਰੋਹੀਆਂ, ਉਜਾੜਾਂ, ਪਹਾੜਾਂ ਵਿੱਚ ਦੀ ਕੱਲਿਆਂ ਸਫ਼ਰ ਕਰਨਾ ਕਿਸੇ ਦਿਲ ਗੁਰਦੇ ਵਾਲੇ ਬੰਦੇ ਦਾ ਹੀ ਕੰਮ ਸੀ। ਕਦੇ ਬਿਮਾਰ ਹੋ ਜਾਣਾ ਤਾਂ ਰੁਕਣਾ ਪੈਂਦਾ ਸੀ। ਕਦੇ ਕਿਸੇ ਸਰਾਂ 'ਚ ਰੁਕਣਾ, ਕਦੇ ਪੁਲਿਸ ਥਾਣੇ ਤੇ ਕਦੇ ਲੱਤ ਨਾਲ ਸਾਈਕਲ ਬੰਨ੍ਹ ਕੇ ਰੇਲਵੇ ਸਟੇਸ਼ਨ ਦੇ ਬੈਂਚ ਤੇ ਸੌਂ ਜਾਣਾ। ਬਸਮਤ ਨੰਦੇੜ ਕੋਲ ਲੋਕਾਂ ਨੇ ਸਾਈਕਲ ਖੋਹਣ ਖਾਤਰ ਘੇਰਾ ਪਾਇਆ, ਇੱਟ ਡਲਾ ਚਲਾਇਆ, ਪਰ ਬਚ ਗਏ। ਨਦੀ ਨਾਲਿਆਂ 'ਚ ਕਈ ਵੇਰ ਰੁੜ੍ਹਦੇ ਰੁੜ੍ਹਦੇ ਬਚੇ। ਧੰਨਾ ਸਿੰਘ ਦੇ ਮਿੱਤਰ ਕਰਮ ਸਿੰਘ ਨੇ ਕੈਮਰਾ ਖਰੀਦ ਕੇ ਦਿੱਤਾ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਧੰਨਾ ਸਿੰਘ ਦੀਆਂ ਖਿੱਚੀਆਂ ਹੋਈਆਂ ਨੇ। ਕੁਝ ਸਫ਼ਰ ਧੰਨਾ ਸਿੰਘ ਨੇ ਪੈਦਲ ਵੀ ਕੀਤਾ। ਵੱਡੀ ਤੇ ਖਾਸ ਗੱਲ ਇਹ ਕਿ ਧੰਨਾ ਸਿੰਘ ਨੇ ਰੋਜ਼ਾਨਾ ਡਾਇਰੀ ਲਿਖੀ ਤੇ ਸਾਰੇ ਗੁਰਧਾਮਾਂ ਦੀਆਂ ਤਸਵੀਰਾਂ ਖਿੱਚੀਆਂ।
1.5 ਰੁਪਏ ਦੀ ਸਾਈਕਲ ਦੀ ਟਿਊਬ ਤੇ 1.5 ਰੁਪਏ ਦੀ ਕੈਮਰੇ ਦੀ ਰੀਲ ਆਉਂਦੀ ਹੁੰਦੀ ਸੀ। ਉਦੋਂ ਬਹੁਤੇ ਗੁਰਧਾਮਾਂ ਤੇ ਮਹੰਤਾਂ ਦਾ ਕਬਜ਼ਾ ਹੁੰਦਾ ਸੀ ਤੇ ਹਾਲਾਤ ਬਹੁਤ ਮਾੜੇ ਸੀ। ਧੰਨਾ ਸਿੰਘ ਸਿਰਫ ਪੰਧ ਨਹੀਂ ਨਿਬੇੜਦਾ ਸੀ, ਜਿੱਥੇ ਵੀ ਗਏ ਉੱਥੋਂ ਦੇ ਬਜ਼ੁਰਗਾਂ ਤੋਂ ਜ਼ੁਬਾਨੀ ਇਤਿਹਾਸ ਸੁਣ ਕੇ ਕਲਮਬੱਧ ਕੀਤਾ। ਉਸ ਘਰ 'ਚ ਸੁਸ਼ੋਭਿਤ ਗੁਰੂ ਗ੍ਰੰਥ ਸਾਹਿਬ ਦੀ ਛਪਾਈ, ਬਣਤਰ, ਹਾਲਾਤ ਬਾਰੇ ਜਾਣਕਾਰੀ ਡਾਇਰੀ 'ਚ ਲਿਖਦਾ ਸੀ। ਸਫ਼ਰ ਤੇ ਚੱਲਦਿਆਂ ਜਦੋਂ ਸਰੀਰ ਢਿੱਲਾ ਮੱਠਾ ਹੋ ਜਾਂਦਾ ਤਾਂ ਧੰਨਾ ਸਿੰਘ ਪਟਿਆਲੇ ਆਪਣੇ ਮਿੱਤਰ ਗੁਰਬਖਸ਼ ਸਿੰਘ ਕੋਲ ਆ ਜਾਂਦੇ। ਯਾਤਰਾ ਦੀਆਂ ਡਾਇਰੀਆਂ ਵੀ ਇੱਥੇ ਹੀ ਸੰਭਾਲ ਜਾਂਦੇ ਸਨ। ਗੁਰਬਖਸ਼ ਸਿੰਘ ਦੀ ਪਤਨੀ ਬੀਬੀ ਮੇਲ ਕੌਰ ਤੇ ਭੈਣ ਕਰਤਾਰ ਕੌਰ ਨੇ ਧੰਨਾ ਸਿੰਘ ਦੀ ਬੇਅੰਤ ਸੇਵਾ ਕੀਤੀ। ਕਸ਼ਮੀਰ ਯਾਤਰਾ ਦੌਰਾਨ 30 ਸਾਲ ਦੀ ਉਮਰ 'ਚ ਅਚਾਨਕ ਕਿਸੇ ਮਿੱਤਰ ਦੀ ਬੰਦੂਕ 'ਚੋਂ ਚੱਲੀ ਗੋਲੀ ਨਾਲ ਇਹ ਮਹਾਨ ਸਿੱਖ ਚੱਲ ਵਸਿਆ। ਗੁਰਮੁਖ ਜਨਮ ਸਵਾਰ ਦਰਗਾਹ ਨੂੰ ਤੁਰ ਗਿਆ। ਉੱਥੇ ਹੀ ਸੰਗਤ ਨੇ ਧੰਨਾ ਸਿੰਘ ਦਾ ਸਸਕਾਰ ਕੀਤਾ। ਧੰਨਾ ਸਿੰਘ ਦਾ ਵਿਚਾਰ ਸੀ ਕਿ ਪਾਸਪੋਰਟ ਬਣਵਾ ਕੇ ਚੀਨ, ਤਿੱਬਤ, ਈਰਾਨ, ਸਾਊਦੀ ਵਰਗੇ ਦੇਸ਼ਾਂ 'ਚ ਜਾ ਕੇ ਗੁਰਧਾਮਾਂ ਦੀ ਖੋਜ ਕਰਾਂਗਾ, ਪਰ ਮਾਲਕ ਨੂੰ ਕੁਝ ਹੋਰ ਮਨਜ਼ੂਰ ਸੀ। ਤੋ ਤੁਧ ਭਾਵੇ ਨਾਨਕਾ, ਸਾਈ ਭਲੀ ਕਾਰ। ਇਹ ਤਸਵੀਰਾਂ ਉਸ ਸਮੇਂ ਦੀਆਂ ਨੇ। ਨਨਕਾਣਾ ਸਾਹਿਬ, ਬਾਲ ਲੀਲਾ ਸਾਹਿਬ, ਗੁਰਦਾਸ ਨੰਗਲ। ਜਿਹੜਾ ਕੰਮ ਧੰਨਾ ਸਿੰਘ ਹੋਣਾਂ ਨੇ ਕੀਤਾ, ਇਹ ਕੰਮ PhD ਜਾਂ ਕਿਸੇ ਡਾਕਟਰੇਟ ਡਿਗਰੀ ਵਾਲਿਆਂ ਤੋਂ ਕਿਤੇ ਵੱਡਾ ਹੈ। ਚੇਤਨ ਸਿੰਘ ਹੋਣਾਂ ਨੇ ਸਾਰੀਆਂ ਡਾਇਰੀਆਂ ਤੇ ਚੰਗੀ ਤਰ੍ਹਾਂ ਮਿਹਨਤ ਕਰਕੇ ਧੰਨਾ ਸਿੰਘ ਦੀਆਂ ਡਾਇਰੀਆਂ ਦੀ ਇੱਕ ਕਿਤਾਬ ਛਪਵਾਈ, ਗੁਰਤੀਰਥ ਸਾਈਕਲ ਯਾਤਰਾ। ਧੰਨ ਹੁੰਦੇ ਹਨ ਧੰਨਾ ਸਿੰਘ ਵਰਗੇ ਸਿੱਖ।
ਘੇਰਿਆ ਇਸਲਾਮ ਨੇ, ਸਾਡੀ ਕੋਈ ਨਾ ਸੁਣੇ ਪੁਕਾਰ ਜੀ, ਦੁੱਖ ਸੁਣ ਲੋ ਕਿਰਪਾ ਰਾਮ ਦੇ।